ਅੱਜ ਕੱਲ੍ਹ ਲੋਕਾਂ ਵਿੱਚ ਪੈਸੇ ਦੀ ਬਹੁਤ ਦਿੱਕਤ ਆ ਰਹੀ ਹੈ। ਲੋਕ ਪੈਸੇ ਦੀ ਖਾਤਰ ਦਰ-ਦਰ ਭਟਕਦੇ ਫਿਰਦੇ ਹਨ। ਪੈਸਾ ਕਮਾਉਣਾ ਹਰ ਕੋਈ ਹੀ ਬਹੁਤ ਮੁਸ਼ਕਲ ਹੈ, ਪਰੰਤੂ ਜੇ ਇੱਕ ਅਸੀਂ ਪੈਸਾ ਕਮਾ ਲੈਂਦੇ ਹਾਂ ਤਾਂ ਉਹ ਘਰ ਵਿੱਚ ਟਿਕਦਾ ਨਹੀਂ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੈਸੇ ਨੂੰ ਰੱਖਣ ਦਾ ਸਹੀ ਸਥਾਨ ਕੀ ਹੈ ਅਤੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਨਾਲ ਪੈਸਾ ਘਰ ਵਿੱਚ ਰੱਖਣਾ ਚਾਹੀਦਾ ਹੈ ਤਾਂ ਜੋ ਸਾਡੇ ਘਰ ਵਿੱਚ ਬਰਕਤਾਂ ਰਹਿਣ। ਇਹ ਛੋਟੀਆਂ-ਛੋਟੀਆਂ ਗੱਲਾਂ ਜੇਕਰ ਆਪਾਂ ਅਪਣਾ ਲਵਾਂਗੇ ਤਾਂ ਸਾਡੇ ਘਰ ਵਿੱਚ ਪੈਸੇ ਵੀ ਬਰਕਤ ਹੋ ਜਾਏਗੀ। ਉਹ ਕਿਹੜੇ ਨੇ, ਉਹ ਆਪਾਂ ਦੱਸਦੇ ਹਾਂ। ਜਦੋਂ ਤੁਹਾਡੇ ਘਰ ਵਿੱਚ ਪੈਸਾ ਆਵੇ ਤਾਂ ਉਸ ਨੂੰ ਇੱਕ ਲਾਲ ਰੁਮਾਲ ਵਿੱਚ ਲੈ ਲਓ ਅਤੇ ਉਸ ਵਿੱਚ ਲਪੇਟ ਕੇ ਰੱਖੋ। ਜੋਤਿਸ਼ ਸ਼ਾਸਤਰ ਅਨੁਸਾਰ ਲਾਲ ਰੁਮਾਲ ਵਿੱਚ ਲਪੇਟਿਆ ਹੋਇਆ ਪੈਸਾ ਬਹੁਤ ਬਰਕਤਾਂ ਵਾਲਾ ਹੁੰਦਾ ਹੈ। ਤੁਸੀਂ ਦੇਖੋਗੇ ਕਿ ਤੁਹਾਡੇ ਰੋਜ਼ ਦੇ ਘਰ ਦੇ ਖਰਚੇ ਤੁਹਾਡੀ ਕਮਾਈ ਨਾਲੋਂ ਵਧੀਆ ਚੱਲੇ ਜਾਣਗੇ ਅਤੇ ਨਾਲ ਨਾਲ ਤੁਹਾਡੀ ਸੇਵਿੰਗ ਵੀ ਹੋਣੀ ਸ਼ੁਰੂ ਹੋ ਜਾਏਗੀ। ਜੇਕਰ ਤੁਸੀਂ ਦੁਕਾਨਦਾਰੀ ਕਰਦੇ ਹੋ ਤਾਂ ਤੁਸੀਂ ਸ਼ਾਮ ਦੇ ਟਾਈਮ ਘਰ ਆਉਣ ਵੇਲੇ ਆਪਣੇ ਗੱਲੇ ਵਿੱਚ ਪੈਸੇ ਜ਼ਰੂਰ ਘਰੇ ਲੈ ਕੇ ਆਓ। ਚਾਹੇ ਤੁਸੀਂ 10 ਰੁਪਏ ਹੀ ਲੈ ਕੇ ਆਓ, ਚਾਹੇ 5 ਰੁਪਏ ਹੀ, ਪਰੰਤੂ ਘਰ ਵਾਪਸ ਆਉਣ ਵੇਲੇ ਆਪਣੇ ਗੱਲੇ ਵਿੱਚੋਂ ਪੈਸੇ ਜ਼ਰੂਰ ਘਰ ਲੈ ਕੇ ਆਓ। ਤੁਸੀਂ ਦੇਖੋਗੇ ਕਿ ਇਸ ਨਾਲ ਤੁਹਾਡੇ ਪੈਸੇ ਵਿੱਚ ਬਰਕਤਾਂ ਆਉਣਗੀਆਂ ਸ਼ੁਰੂ ਹੋ ਜਾਣਗੀਆਂ। ਅਸੀਂ ਘਰ ਦੇ ਜੀਅ ਇਸ ਅਸਥਾਨ 'ਤੇ ਪੈਸੇ ਰੱਖਦੇ ਹਾਂ। ਸਾਨੂੰ ਪੈਸਿਆਂ ਦੇ ਨੇੜੇ ਕੈਂਚੀ, ਚਾਕੂ ਜਾਂ ਫਿਰ ਸੂਈ ਬਿਲਕੁਲ ਨਹੀਂ ਰੱਖਣੀ ਚਾਹੀਦੀ। ਸਾਨੂੰ ਸਾਫ਼ ਸੁਥਰੀਆਂ ਤਿਜੋਰੀ ਵਿੱਚ ਹੀ ਪੈਸੇ ਰੱਖਣੇ ਚਾਹੀਦੇ ਹਨ। ਜੇਕਰ ਅਸੀਂ ਤਿੱਖੀਆਂ ਚੀਜ਼ਾਂ ਪੈਸੇ ਦੇ ਕੋਲ ਰੱਖਾਂਗੇ ਤਾਂ ਸਾਡੇ ਘਰ ਵਿੱਚ ਪੈਸੇ ਦੀ ਲਾਗਤ ਇੰਨੀ ਵੱਧ ਜਾਵੇਗੀ ਕਿ ਸਾਨੂੰ ਪੈਸੇ ਦਾ ਲੱਗੇ ਦਾ ਪਤਾ ਵੀ ਨਹੀਂ ਕਿੱਥੇ ਕਿੱਥੇ ਲੱਗ ਜਾਂਦਾ। ਅਸੀਂ ਜਿਸ ਅਲਮਾਰੀ ਦੀ ਤਿਜੋਰੀ ਵਿੱਚ ਪੈਸਾ ਰੱਖਦੇ ਹਾਂ, ਜੋਤਿਸ਼ ਸ਼ਾਸਤਰ ਦੇ ਕਹਿਣ ਅਨੁਸਾਰ ਉਸ ਅਲਮਾਰੀ ਦੀ ਤਿਜੋਰੀ ਵਿੱਚ ਗਹਿਣੇ ਅਤੇ ਪੈਸੇ ਹੀ ਰੱਖੋ। ਉਸ ਵਿੱਚ ਘੜੀ ਨੂੰ ਕਦੀ ਵੀ ਭੁੱਲ ਕੇ ਨਾ ਰੱਖੋ, ਕਿਉਂਕਿ ਜਿਵੇਂ ਘੜੀ ਦਾ ਟਿਕ ਟਿਕ ਹੁੰਦੀ ਹੈ, ਉਸੇ ਤਰ੍ਹਾਂ ਹੀ ਪੈਸੇ ਦੇ ਖਰਚ ਹੋਣ ਦੀ ਟਿਕ ਵੱਧਦੀ ਰਹਿੰਦੀ ਹੈ ਅਤੇ ਪੈਸਾ ਅਸੀਂ ਘਰ ਵਿੱਚ ਸੇਵ ਨਹੀਂ ਕਰ ਪਾਉਂਦੇ, ਪੈਸਾ ਦਾ ਖਰਚ ਵਧੀਆ ਹੀ ਜਾਂਦਾ ਹੈ। ਜਿਸ ਅਲਮਾਰੀ ਵਿੱਚ ਅਸੀਂ ਪੈਸੇ ਰੱਖਦੇ ਹਾਂ, ਉਸ ਅਲਮਾਰੀ ਦਾ ਮੂੰਹ ਉੱਤਰ ਦਿਸ਼ਾ ਵੱਲ ਪਾਸੇ ਹੋਣਾ ਚਾਹੀਦਾ ਹੈ। ਦੱਖਣ ਦਿਸ਼ਾ ਵਾਲੀ ਕੰਧ ਦੇ ਨਾਲ ਅਲਮਾਰੀ ਨੂੰ ਲੜਾ ਕੇ ਰੱਖੋ ਅਤੇ ਉਸ ਦਾ ਮੂੰਹ ਉੱਤਰ ਦਿਸ਼ਾ ਵਿੱਚ ਖੁੱਲ੍ਹਣਾ ਚਾਹੀਦਾ ਹੈ। ਉੱਤਰ ਦਿਸ਼ਾ ਕੁਬੇਰ ਜੀ ਦੀ ਦਿਸ਼ਾ ਹੁੰਦੀ ਹੈ। ਇਸ ਦਿਸ਼ਾ ਵਿੱਚ ਅਲਮਾਰੀ ਖੁੱਲ੍ਹਣ ਨਾਲ ਘਰ ਵਿੱਚ ਪੈਸੇ ਦੀ ਬਹੁਤ ਸਾਰੀ ਬਰਕਤ ਆਉਂਦੀ ਹੈ। ਤੁਸੀਂ ਅਜ਼ਮਾ ਕੇ ਵੇਖੋ, 3-4 ਮਹੀਨੇ ਵਿੱਚ ਤੁਸੀਂ ਖੁਦ ਮੰਨ ਜਾਓਗੇ। ਜਿਸ ਤਿਜੋਰੀ ਵਿੱਚ ਪੈਸੇ ਰੱਖਣੇ ਹੈ। ਚਿੱਟੇ ਚਾਵਲ ਹੁੰਦੇ ਹਨ, ਇੱਕ ਪੀਲੇ ਚਾਵਲ ਹੁੰਦੇ ਹਨ, ਜੋ ਬਾਜਰੇ ਤੋਂ ਆਪਾਂ ਨੂੰ ਬੜੀ ਆਸਾਨੀ ਨਾਲ ਬਾਜ਼ਾਰਾਂ 'ਚੋਂ ਸਾਨੂੰ ਬੜੀ ਆਸਾਨੀ ਨਾਲ ਮਿਲ ਜਾਂਦੇ ਹਨ। ਪੀਲੇ ਚਾਵਲਾਂ ਨੂੰ ਇੱਕ ਚਮਚਾ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਪੈਸੇ ਵਾਲੀ ਤਿਜੋਰੀ ਵਿੱਚ ਰੱਖ ਦਿਓ। ਤੁਸੀਂ ਦੇਖੋਗੇ ਕਿ ਤੁਹਾਡੇ ਘਰ ਵਿੱਚ ਧਨ ਦਾ ਭੰਡਾਰ ਲੱਗ ਜਾਵੇਗਾ। ਤੁਹਾਡੇ ਘਰ ਵਿੱਚ ਕਦੇ ਪੈਸਾ ਨਹੀਂ ਖਤਮ ਹੋਵੇਗਾ। ਜਿਸ ਅਲਮਾਰੀ ਵਿੱਚ ਤੁਹਾਡੇ ਪੈਸੇ ਰੱਖੇ ਹੋਏ ਹਨ, ਉਸ ਵਿੱਚ 5 ਇਲਾਚੀਆਂ, 5 ਲੌਂਗ, ਇੱਕ ਕਪੂਰ ਦੀ ਟਿੱਕੀ, 7 ਚਾਵਲਾਂ ਦੇ ਦਾਣੇ, 1 ਰੁਪਏ ਆਦਿ ਰੱਖੋ। ਲਾਲ ਕੱਪੜੇ ਵਿੱਚ ਬੰਨ੍ਹ ਕੇ ਪੈਸਿਆਂ ਵਾਲੀ ਤਿਜੋਰੀ ਵਿੱਚ ਰੱਖ ਦਿਓ ਤੇ ਲਕਸ਼ਮੀ ਇੰਨਾ ਪ੍ਰਸੰਨ ਹੋਵੇਗੀ ਕਿ ਤੁਹਾਡੇ ਘਰ ਵਿੱਚ ਬਹੁਤ ਪੈਸਿਆਂ ਦੀ ਬਰਕਤ ਹੋ ਜਾਵੇਗੀ। ਜੇਕਰ ਤੁਹਾਡੇ ਕੋਈ ਬਿਜ਼ਨਸ ਹੈ ਜਾਂ ਤੁਸੀਂ ਕੋਈ ਵਪਾਰ ਦਾ ਕੰਮ ਕਰਦੇ ਹੋ ਤਾਂ ਆਪਣੇ ਇਹਨਾਂ ਕੰਮਾਂ ਨੂੰ ਨਜ਼ਰ ਦੋਸ਼ ਤੋਂ ਬਚਾਉਣ ਲਈ ਤੁਸੀਂ ਆਪਣੀ ਤਿਜੋਰੀ ਵਾਲੇ ਕਮਰੇ ਦੇ ਗੇਟ 'ਤੇ ਕਾਲੇ ਕੱਪੜੇ ਵਿੱਚ ਥੋੜ੍ਹੀ ਜਿਹੀ ਫਟਕਰੀ ਨਾ ਬੰਨ੍ਹ ਕੇ ਲਟਕਾ ਦਿਓ। ਪਰ ਇੱਕ ਗੱਲ ਧਿਆਨ ਵਿੱਚ ਰੱਖਣਾ ਹੈ, ਤੁਸੀਂ ਫਟਕੜੀ ਕਮਰੇ ਦੇ ਅੰਦਰਲੇ ਪਾਸੇ ਲਟਕਾਉਣੀ ਹੈ ਤਾਂ ਕਿ ਉਹ ਕਿਸੇ ਦੀ ਨਿਗ੍ਹਾ ਨਾ ਪਵੇ। ਇਸ ਨਾਲ ਤੁਹਾਡੀ ਕੰਮ ਕਾਰ ਨੂੰ ਵਪਾਰ ਵਿੱਚ ਨਜ਼ਰ ਨਹੀਂ ਲੱਗੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਪੈਸਾ ਬਿਮਾਰੀਆਂ 'ਤੇ ਖਰਚ ਨਾ ਹੋਵੇ ਤਾਂ ਤੁਸੀਂ ਇੱਕ ਛੋਟਾ ਜਿਹਾ ਡੱਬਾ ਲੈਣਾ ਹੈ। ਉਸ ਵਿੱਚ 2 ਕੁ ਚਮਚ ਲੂਣ ਦੇ ਪਾ ਕੇ ਅਤੇ ਉਸ ਵਿੱਚ 7 ਲੌਂਗ ਪਾ ਦਿਓ ਅਤੇ ਇਸ ਡੱਬੇ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਆਪਣੀ ਤਿਜੋਰੀ ਵਿੱਚ ਰੱਖ ਦਿਓ। ਇਸ ਨਾਲ ਤੁਹਾਡੇ ਪੈਸੇ ਕਦੇ ਵੀ ਬਿਮਾਰੀ 'ਤੇ ਨਹੀਂ ਲੱਗਣਗੇ। ਜੇਕਰ ਤੁਹਾਨੂੰ ਕਿਤੇ ਬਾਹਰ ਜਾਂਦਿਆਂ ਨੂੰ ਰਸਤੇ ਵਿੱਚ ਫਾਇਦਾ ਸਿੱਕਾ ਜਾਂ 2 ਰੁਪਏ ਦਾ ਸਿੱਕਾ ਮਿਲ ਜਾਵੇ ਤਾਂ ਉਸ ਨੂੰ ਆਪਣੇ ਘਰ ਲੈ ਕੇ ਆਓ ਅਤੇ ਇਕੱਠੇ ਲੱਸੀ ਨਾਲ ਧੋ ਕੇ ਉਸ ਨੂੰ ਆਪਣੀ ਕਮਜ਼ੋਰੀ ਵਿੱਚ ਤਿਜੋਰੀ ਵਿੱਚ ਰੱਖੋ ਦਿਓ। ਇਸ ਤੁਹਾਡੇ ਚੰਗੇ ਦਿਨ ਆਉਣ ਦੇ ਸੰਕੇਤ ਹੁੰਦੇ ਹਨ। ਮਹਾਰਾਜ ਵੀ ਸਮਝ ਲਓ ਕਿ ਤੁਹਾਡੇ 'ਤੇ ਬਹੁਤ ਪ੍ਰਸੰਨ ਹੈ ਅਤੇ ਤੁਹਾਡੇ ਘਰ ਹੁਣ ਬਰਕਤਾਂ ਦੇ ਢੇਰ ਲੱਗ ਜਾਣੇ ਹਨ। ਧਰਮ ਗ੍ਰੰਥ ਅਨੁਸਾਰ ਅਰਥ ਨੂੰ ਲਕਸ਼ਮੀ ਦਾ ਰੋਗ ਮੰਨਿਆ ਜਾਂਦਾ ਹੈ। ਇਸ ਕਰਕੇ ਜਦੋਂ ਵੀ ਪਤੀ ਬਾਹਰੋਂ ਕੁਝ ਕਮਾ ਕੇ ਲਿਆਉਂਦਾ ਹੈ ਤਾਂ ਔਰਤ ਦੇ ਹੱਥ 'ਤੇ ਰੱਖ ਦੇਵੇ ਤਾਂ ਘਰ ਵਿੱਚ ਬਰਕਤਾਂ ਵੱਧ ਜਾਂਦੀਆਂ ਹਨ ਅਤੇ ਔਰਤ ਵੀ ਉਸ ਪੈਸੇ ਨੂੰ ਬਹੁਤ ਸੋਚ ਸਮਝ ਕੇ ਵਰਤੇ। ਜੇਕਰ ਤੁਹਾਡੇ ਤੋਂ ਕੋਈ ਉਧਾਰ ਪੈਸੇ ਮੰਗਦਾ ਹੈ ਤਾਂ ਉਸ ਨੂੰ ਸ਼ਾਮ ਦੇ ਟਾਈਮ ਕਦੇ ਵੀ ਪੈਸੇ ਨਾ ਦਿਓ। ਸ਼ਾਮ ਦੇ 5 ਵਜੇ ਤੋਂ ਬਾਅਦ ਕਿਸੇ ਨੂੰ ਉਧਾਰ ਪੈਸੇ ਦੇਣੇ ਬਹੁਤ ਗਲਤ ਗੱਲ ਹੈ। ਇਸ ਨਾਲ ਮਾਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ, ਸਾਡੇ ਘਰ ਵਿੱਚ ਚਲੀ ਜਾਂਦੀ ਹੈ ਅਤੇ ਸਾਡੇ ਘਰ ਵਿੱਚੋਂ ਪੈਸਿਆਂ ਦੀਆਂ ਬਰਕਤਾਂ ਖਤਮ ਹੋ ਜਾਂਦੀਆਂ ਹਨ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਹੋਰ ਤੁਸੀਂ ਦੱਸ ਸਕਦੇ ਹੋ ਤੁਹਾਨੂੰ ਕਿਸ ਚੀਜ਼ ਦੀ ਵੀਡੀਓ ਚਾਹੀਦੀ ਹੈ, ਆਪਾਂ ਉਹ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।